ਉਹ ਸਾਰੇ ਦੇ ਸਾਰੇ ਘਰ ਪੰਜਾਬ ਪੁਲਿਸ ਨੇ ਲੁੱਟੇ ਵੀ ਆ ਤੇ ਪੁੱਟੇ ਵੀ ਆ ਤੇ ਕੁੱਟੇ ਵੀ ਆ। ਯਾਨੀ ਕਿ ਜਿਹਨੂੰ ਕਹਿੰਦੇ ਲੁੱਟਣਾ, ਪੁੱਟਣਾ ਤੇ ਕੁੱਟਣਾ, ਤਿੰਨੋਂ ਕੰਮ ਪੰਜਾਬ ਪੁਲਿਸ ਨੇ, ਇਹ ਬਦਲਾਅ ਵਾਲੀ ਸਰਕਾਰ ਨੇ, ਜਿਹਨੂੰ ਕਹਿੰਦੇ ਵੀ ਇਹ ਇੱਕ ਹੈਟ੍ਰਿਕ ਮਾਰੀ ਆ ਉੱਥੇ। ਇਸ ਧਰਤੀ ਤੇ ਜੋ ਸਮੱਸਿਆਵਾਂ ਨੇ ਉਹ ਕਿਸਾਨੀ ਧਰਨੇ ਕਰਕੇ ਹੋ ਰਹੀਆਂ ਨੇ। ਮਤਲਬ ਸਰਕਾਰ ਜਿਹਨੂੰ ਵੀ ਕਹਿ ਦੇ ਵੀ ਜਦੋਂ ਸ਼ਰਮ ਹੀ ਲਾਹ ਲਈ ਹਨਾ, ਤੁਸੀਂ ਹਰ ਗੱਲ ਨੂੰ ਇਹ ਆਈਐਮ ਗਵਰਨਮੈਂਟ ਨੇ ਕਿਹਾ ਨਾ ਕਿ ਵੀ ਮਤਲਬ ਜਿਹੜਾ ਹੈਗਾ ਵੀ ਧਰਨੇ ਕਰਕੇ ਨਸ਼ਾ ਆ ਰਿਹਾ। ਆਈਐਮ ਗਵਰਨਮੈਂਟ ਕਹਿੰਦਾ ਸੀ ਜਦੋਂ ਸਰਕਾਰ ਬਣੀ ਕਿ 4 ਮਹੀਨਿਆਂ 'ਚ ਪੰਜਾਬ 'ਚੋਂ ਨਸ਼ਾ ਖਤਮ ਹੋਊਗਾ, ਤੇ 4 ਮਹੀਨੇ ਪਤਾ ਨਹੀਂ ਕਿੰਨੇ ਵਾਰੀ ਲੰਘ ਗਏ। ਤੁਸੀਂ ਕਹਿੰਦੇ ਸੀ 23 ਦੀਆਂ 23 ਫਸਲਾਂ, ਉਹ ਤਾਂ ਚੁਟਕੀ ਨਾਲ ਦੇਣੀਆਂ ਸੀ ਨਾ, ਠੀਕ ਆ, ਤੇ ਚੁਟਕੀ ਵਜਾ ਲਓ ਕਿ ਸਾਰਿਆਂ ਦੇ ਹੱਥ ਟੁੰਡ ਬਣ ਗਏ ਹੁਣ, ਕਿਸੇ ਦਾ ਹੱਥ ਰਹਿ ਹੀ ਨਹੀਂ ਗਿਆ, ਉਂਗਲ ਰਹਿ ਹੀ ਨਹੀਂ ਗਈਗੀ ਵੀ ਚੁਟਕੀ ਮਾਰੇ ਐਮਐਸਪੀ ਦਾ ਕਾਨੂੰਨ ਨਹੀਂ ਬਣਦਾਗਾ। ਉਹ ਤਾਂ ਧਰਨਾ 2 ਸਾਲ ਤੱਕ ਕੋਈ ਡਿੱਕਾ ਨਹੀਂ ਰਿਹਾ। ਪੰਜਾਬ ਦੀ ਸਾਰੀ ਦੀ ਸਾਰੀ ਇੰਡਸਟਰੀ, ਘੱਟੋ ਘੱਟ 25,000 ਸਮਾਲ ਸਕੇਲ ਇੰਡਸਟਰੀ ਦਾ ਯੂਨਿਟ 1991 ਦੀ ਨਿਊ ਇਕਨੋਮਿਕ ਪਾਲਿਸੀ ਤੋਂ ਬਾਅਦ ਬੰਦ ਹੋ ਗਿਆ। ਠੀਕ ਆ, ਧਰਨਾ ਤਾਂ ਹੋਣ ਲੱਗਾ ਫਿਰ। ਠੀਕ ਆ, ਉਹ ਸਮਾਲ ਸਕੇਲ ਇੰਡਸਟਰੀ ਦਾ ਯੂਨਿਟ ਕਿੱਧਰ ਗਏ? ਉਹ ਕਿੱਧਰ ਗਏ ਦੱਸ ਦੇ ਨਾ ਉਹ। ਠੀਕ ਆ, ਜਿੰਨੀ ਐਗਰੋ ਬੇਸਡ ਇੰਡਸਟਰੀ ਸੀ, ਉਹ ਸਾਡੀਆਂ ਸ਼ੂਗਰ ਮਿੱਲਾਂ ਸੀ, ਉਹ ਕਾਟਨ ਮਿੱਲਾਂ ਸੀ, ਸਾਰੀਆਂ ਬੰਦ ਹੋ ਗਈਆਂ। ਅਸਲ ਦੇ ਵਿੱਚ ਕੀ ਆ ਕਿ ਸਰਕਾਰ ਜਿਹਨੂੰ ਕਹਿੰਦੇ ਕਿ ਹਾਥੀ ਦੇ ਦੰਦ ਦਿਖਾਉਣ ਨੂੰ ਹੋਰ ਤੇ ਖਾਣ ਨੂੰ ਹੋਰ, ਉਹ ਬਹਾਨਾ ਕੋਈ ਬਣਾਉਂਦੀ ਹੈਗੀ ਆ ਤੇ ਨਿਸ਼ਾਨਾ ਉਹ ਕਿਤੇ ਲਾਉਂਦੀ ਆ। ਕਿਸਾਨ ਲੋਕਾਂ ਦੇ ਦੁਸ਼ਮਣ ਨਹੀਂ ਹੈ, ਇਹ ਸਰਕਾਰ ਦੀ ਸਕੀਮ ਆ। ਜੇ ਇਸ ਵਰਤਾਂਤ ਦੇ ਵਿੱਚ ਲੋਕ ਆਏ ਤਾਂ ਪੰਜਾਬ ਦੀ ਪੇਂਡੂ ਆਰਥਿਕਤਾ ਦੇ ਨਾਲ ਸ਼ਹਿਰੀ ਆਰਥਿਕਤਾ ਦਾ ਤਬਾਹ ਹੋਣਾ ਵੀ ਤੈਅ ਆ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ navreet sivia. ਇਸ ਵੇਲੇ ਪੂਰੇ ਪੰਜਾਬ ਦੇ ਵਿੱਚ ਹਰ ਡੀਸੀ ਦਫ਼ਤਰ ਦੇ ਵਿੱਚ ਉਹਦੇ ਅੱਗੇ ਕਿਸਾਨ ਧਰਨਾ ਪ੍ਰਦਰਸ਼ਨ ਕਰ ਰਹੇ ਹੈ। ਧਰਨਾ ਪ੍ਰਦਰਸ਼ਨ ਹੋ ਰਿਹਾ ਹੈ ਜੋ ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਉੱਤੇ ਕਿਸਾਨਾਂ ਦੇ ਉੱਤੇ ਜੋ ਵੀ ਜ਼ੁਲਮ ਹੋਇਆ ਉਹਦੇ ਖਿਲਾਫ ਕਿਸਾਨ ਆਗੂਆਂ ਦੀ ਰਿਹਾਈ ਨੂੰ ਲੈ ਕੇ ਇਹ ਪ੍ਰਦਰਸ਼ਨ ਕੀਤੇ ਜਾ ਰਹੇ ਆ। ਅੱਜ ਦਾ ਇਕੱਠ, ਹਾਲਾਂਕਿ ਕਿਸਾਨ ਆਗੂ ਰਿਹਾ ਕਰ ਦਿੱਤੇ ਗਏ ਆ, ਪਰ ਫਿਰ ਵੀ ਇਹ ਇਕੱਠ ਸੁਨੇਹੇ ਕੀ ਦਿੰਦੇ ਆ, ਇਹਦੇ ਬਾਰੇ ਗੱਲ ਕਰਾਂਗੇ। ਰਜਿੰਦਰ ਸਿੰਘ deep singh wala ਕਿਸਾਨ ਆਗੂ ਸਾਡੇ ਨਾਲ ਮੌਜੂਦ ਆ। ਬਾਈ, ਅੱਜ ਦਾ ਇਕੱਠ ਸੁਨੇਹਾ ਕਿਹਨੂੰ ਦੇ ਰਿਹਾ ਤੇ ਕੀ ਦੇ ਰਿਹਾ?
ਦੇਖੋ, ਪਹਿਲਾ ਤਾਂ ਸੁਨੇਹਾ ਉਹਨਾਂ ਨੂੰ ਜਿਹੜੇ ਕਹਿੰਦੇ ਸੀ ਮਨਦੀਪ ਸਿੱਧੂ ਵਰਗੇ, ਫਿਰ ਅਸੀਂ ਕਿਹੜਾ ਰਿਟਾਇਰ ਹੋ ਗਏ ਆ, ਵੀ ਉਹ ਦੇਖ ਲੈਣ ਉਹ ਨੌਕਰੀ 'ਚ ਹੈਗੇ ਆ ਕਿ ਰਿਟਾਇਰ ਹੋ ਗਏ ਆ। ਜੇ ਤਾਂ ਨੌਕਰੀ 'ਚ ਹੈ ਆ ਤੇ ਉਹਦੀ ਹਿੱਕ ਤੇ ਅੱਜ ਪੰਜਾਬ ਦੇ ਕੱਲੇ ਕੱਲੇ ਜ਼ਿਲ੍ਹੇ 'ਚ ਅਸੀਂ ਮੂੰਗ ਦਲਤਾ, ਜਿਹੜਾ ਕਹਿੰਦੇ ਸੀ ਕਿਸਾਨ ਸਾਡੇ ਪਿਓ ਵਰਗੇ ਆ, ਤੇ ਉਹਦੇ ਪਿਓ ਹਰੇਕ ਜ਼ਿਲ੍ਹੇ 'ਚ ਹੀ ਹਜ਼ਾਰਾਂ ਦੀ ਰੂਪ 'ਚ ਅੱਜ ਇਕੱਠੇ ਹੋ ਕੇ ਬੈਠੇ ਹੋਏ ਹੈਗੇ ਆ। ਠੀਕ ਆ। ਅਗਲੀ ਗੱਲ ਜਿਹੜੀ ਉਹਨਾਂ ਨੇ, ਜਿਹਨੂੰ ਕਹਿੰਦੇ ਕਿ ਬੇਸ਼ਰਮੀ ਦੇ ਹਰ ਰੋਜ਼ ਪੰਜਾਬ ਪੁਲਿਸ ਨਵੇਂ ਮਾਪਦੰਡ ਤੈਅ ਕਰਦੀ ਆ, ਆਪਣੇ ਰਿਕਾਰਡ ਖੁਦ ਹੀ ਤੋੜਦੀ ਹੈਗੀ ਆ। ਇੱਕ ਪਾਸੇ ਵੀਡੀਓ ਆ ਰਹੀ ਆ ਕਿ ASI Kaur Singh ਆ ਕੋਈ, ਉਹ ਲੋਕਾਂ ਦਾ ਸਮਾਨ ਚੱਕ ਕੇ ਲੈ ਗਿਆ। ਇੱਕ ਪਾਸੇ ਵੀਡੀਓ ਆ ਰਹੀ ਆ ਕਿ ਪੁਲਿਸ ਵਾਲੇ ਉਹਨਾਂ ਦਾ ਟਰੈਕਟਰ ਟਰਾਲੀ ਚੋਰੀ ਕਰਕੇ ਲੈ ਗਏ ਕਿਸਾਨਾਂ ਦਾ। ਇੱਕ ਪਾਸੇ ਵੀਡੀਓ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਘਰਾਂ ਦੇ ਵਿੱਚ ਜਿਹੜਾ ਹੈਗਾ ਲੋਕਾਂ ਦਾ ਸਮਾਨ ਪਿਆ, ਤੇ ਉਹ ਸਾਰੀਆਂ ਘਟਨਾਵਾਂ ਦੇ ਉੱਪਰੋਂ ਜਾ ਕੇ DIG Mandeep Sidhu ਕਹਿੰਦੇ ਵੀ ਕੋਈ ਚੋਰੀ ਨਹੀਂ ਹੋਈਗੀ। ਉਹਦੇ ਕਹਿਣ ਦਾ ਮਤਲਬ ਆ ਕਿ ਜਿਹੜੀ ਟਰਾਲੀ ਖਾਕੀ ਵਰਦੀ ਵਾਲਾ ਉਹਨਾਂ ਦਾ ਛੋਟਾ ਜਾਂ ਉਹਨਾਂ ਦਾ ਵੱਡਾ ਲੈ ਗਿਆ ਆਪਦੇ ਘਰੇ, ਹੋ ਸਕਦਾ ਦੋ ਚਾਰ ਟਰਾਲੀਆਂ ਮਨਦੀਪ ਸਿੱਧੂ ਵੀ ਲੈ ਗਿਆ ਹੋਵੇ, ਕਿਉਂਕਿ ਚੋਰ ਕਦੋਂ ਕਹੂਗਾ ਵੀ ਚੋਰੀ ਹੋਈ ਆ ਤੇ ਜਾਂਚ ਕਰੋ? ਇਸ ਕਰਕੇ ਉਹਨਾਂ ਤੇ ਕਹਿਣਾ ਚੋਰੀ ਹੋਈ ਨਹੀਂ ਹੈ ਨਾ। ਤੋ ਇਹ ਜਿਹੜਾ ਇਸ ਪੱਧਰ ਤੱਕ ਕਿਸਾਨਾਂ ਦੇ ਪ੍ਰਤੀ ਜਿਹੜੀ ਕਹਿੰਦੇ ਗੈਰ ਸੰਵੇਦਨਸ਼ੀਲਤਾ ਦਿਖਾ ਰਹੇ ਆ ਔਰ ਜਿਸ ਪੱਧਰ ਦੀ ਬੇਸ਼ਰਮੀ ਦਿਖਾ ਰਹੇ ਹੈਗੇ ਕਿ ਚੋਰੀ ਹੋਈ ਨਹੀਂ ਤੇ ਚੋਰੀਆਂ ਸਾਰੇ ਪੰਜਾਬ ਨੇ ਦੇਖੀਆਂ ਹੈਗੀਆਂ ਨੇ, ਤੋ ਉਹ ਦੱਸਣ ਵਾਸਤੇ ਕਿ ਜੋ ਤੁਸੀਂ ਬੋਲਦੇ ਹੋ ਪੰਜਾਬ ਦੇ ਲੋਕ ਸਮਝਦੇ ਹੋ ਕਿ ਕੁਫਰ ਤੋਲਦੇ ਹੋ, ਝੂਠ ਬੋਲਦੇ ਹੋ ਔਰ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਲੰਘ ਚੁੱਕੇ ਆ। ਤੁਹਾਡੀ ਕਿਸੇ ਗੱਲ ਤੇ ਕੋਈ ਯਕੀਨ ਨਹੀਂ ਤੇ ਤੁਹਾਡੇ ਜ਼ਬਰ ਦਾ ਮੂੰਹ ਤੋੜ ਜਵਾਬ ਦੇਣ ਵਾਸਤੇ ਅੱਜ ਪੂਰੇ ਮੁਲਕ ਦੇ ਵਿੱਚ ਕਿਸਾਨਾਂ ਨੇ ਇਕੱਠ।
ਪਰ ਚੋਰੀ ਸੀ ਕਿ ਲੁੱਟ ਸੀ ਜਿਸ ਲੈਵਲ ਤੇ ਉਹ ਹੋਈ ਹੈ?
ਦੋਨੋਂ ਕੰਮ ਹੀ ਹੋਏ ਆ, ਘਰ ਵੀ ਲੁੱਟੇ ਗਏ ਆ।
ਉਹ ਕਿਵੇਂ ਘਰ
ਜਿਹਨੂੰ ਕਹਿੰਦੇ ਆਪਣੇ ਲੁੱਟੇ ਗਏ, ਘਰ ਲੁੱਟੇ ਵੀ ਗਏ ਤੇ ਪੁੱਟੇ ਵੀ ਗਏ।
ਘਰ ਘਰ ਕਿਵੇਂ ਸੀ ਮਤਲਬ?
ਜਦੋਂ ਆਪਾਂ ਮੋਰਚੇ, ਪੱਕੇ ਮੋਰਚੇ, ਆਪਾਂ ਦਿੱਲੀ ਵੀ ਰਹੇ ਆ, ਇੱਥੇ ਵੀ ਜਿਹੜਾ ਮੋਰਚਾ ਲੱਗਾ ਸੀਗਾ, ਜਦੋਂ ਮੋਰਚੇ 'ਚ ਕੋਈ ਕਿਸਾਨ ਆਪਣਾ ਘਰ ਬਣਾਉਂਦਾ, ਉਹ ਘਰ ਹੀ ਸੀਮੈਂਟ ਬੱਜਰੀ ਦਾ ਨਹੀਂ ਹੁੰਦਾਗਾ, ਉਹ ਘਰ ਹੀ ਤਰਪਾਲ ਦਾ ਜਾਂ ਟੈਂਟ ਦਾ ਹੁੰਦਾ, ਪਰ ਉਹਦੇ ਵਿਚਲਾ ਸਮਾਨ ਸਾਰਾ ਘਰ ਵਾਲਾ ਹੁੰਦਾ, ਕੂਲਰ, ਪੱਖੇ, ਫਰਿੱਜ, ਗੈਸ, ਸਭ ਕੁਝ। ਉਹ ਸਾਰੇ ਦੇ ਸਾਰੇ ਘਰ ਪੰਜਾਬ ਪੁਲਿਸ ਨੇ ਲੁੱਟੇ ਵੀ ਆ ਤੇ ਪੁੱਟੇ ਵੀ ਆ ਤੇ ਕੁੱਟੇ ਵੀ ਆ। ਯਾਨੀ ਕਿ ਜਿਹਨੂੰ ਕਹਿੰਦੇ ਲੁੱਟਣਾ, ਪੁੱਟਣਾ ਤੇ ਕੁੱਟਣਾ, ਤਿੰਨੋਂ ਕੰਮ ਪੰਜਾਬ ਪੁਲਿਸ ਨੇ, ਇਹ ਬਦਲਾਅ ਵਾਲੀ ਸਰਕਾਰ ਨੇ, ਜਿਹਨੂੰ ਕਹਿੰਦੇ ਵੀ ਇਹ ਇੱਕ ਹੈਟ੍ਰਿਕ ਮਾਰੀ ਆ ਉੱਥੇ, ਲੁੱਟਣਾ ਵੀ ਆ, ਪੁੱਟਣਾ ਵੀ ਆ ਤੇ ਕੁੱਟਣਾ ਵੀ ਆ। ਠੀਕ ਆ। ਤੇ ਉਹਦੇ ਖਿਲਾਫ ਅੱਜ ਜਿਵੇਂ ਹਿੰਦੀ ਦੇ ਬਹੁਤ ਪ੍ਰਸਿੱਧ ਸਾਹਿਤਕਾਰ ਮੁੰਸ਼ੀ ਪ੍ਰੇਮਚੰਦ ਨੇ ਕਿਹਾ ਸੀਗਾ ਕਿ ਲੋਕ ਕਹਿੰਦੇ ਕਿ ਮੁਜ਼ਾਹਰਾ ਕਰਨ ਨਾਲ ਕੀ ਹੁੰਦਾ, ਉਹ ਕਹਿੰਦਾ ਮੁਜ਼ਾਹਰਾ ਕਰਨ ਦੇ ਨਾਲ ਇਹ ਹੁੰਦਾ ਕਿ ਅਸੀਂ ਦੱਸ ਰਹੇ ਹੁੰਦੇ ਕਿ ਅਸੀਂ ਜਿਉਂਦੇ ਹਾਂ। ਅੱਜ ਦੱਸਤਾ ਹਜ਼ਾਰਾਂ ਦੀ ਗਿਣਤੀ 'ਚ ਜ਼ਿਲ੍ਹਾ ਕੇਂਦਰਾਂ ਤੇ ਇਕੱਠ ਕਰਕੇ ਕਿ ਸ਼੍ਰੀਮਾਨ ਮਨਦੀਪ ਸਿੱਧੂ ਪੰਜਾਬ ਜਿਉਂਦਾ, ਤੁਹਾਡੇ ਵਰਗੇ ਤੇ ਤੁਹਾਡੇ ਪੁਰਖੇ ਜਿਹੜੇ ਆ ਬਾਬਰ ਵਰਗੇ ਇੱਥੇ ਕਈ ਹੋ ਹੋ ਕੇ ਗਏ, ਪਰ ਪੰਜਾਬ ਕਦੇ ਦਬਿਆ ਨਹੀਂ। ਪੰਜਾਬ ਨਾਬਰੀ ਦਾ ਦੂਜਾ ਨਾਮ ਆ, ਤੇ ਉਹ ਅੱਜ ਨਾਬਰੀ ਉਹਨੇ ਪੂਰੇ ਪੰਜਾਬ 'ਚ ਆਪਣੀ ਇਹ ਦਿਖਾਈ ਹੈਗੀ।
ਕਿਸਾਨ ਆਗੂਆਂ ਦੀ ਆਪਾਂ ਗੱਲ ਕਰਦੇ ਹਾਂ, ਸਰਕਾਰ ਤੇ ਮੈਂ ਬਾਅਦ ਚ ਜਾਂਦਾ।
ਡੱਲੇਵਾਲ ਸਾਹਿਬ ਨੇ ਸਾਬਕਾ ਪੁਲਿਸ ਅਫਸਰਾਂ ਤੋਂ ਪਾਣੀ ਜਿਹੜਾ ਉਹ ਪੀ ਲਿਆ, ਇਹ ਕਿਹਾ ਜਾ ਰਿਹਾ, ਦਾਅਵਾ ਕੀਤਾ ਗਿਆ ਸੀ ਕਿ 19 ਤਰੀਕ ਤੋਂ ਉਹਨਾਂ ਨੇ ਪਾਣੀ ਨਹੀਂ ਪੀਤਾ। ਇਹਦੀ ਮੈਸੇਜਿੰਗ ਕੀ ਆ? ਜੇ ਪੁਲਿਸ ਜਿੰਨੀ ਤੁਹਾਡੀ ਗੱਲਬਾਤ ਚੋਂ ਆ, ਜੇ ਮੈਂ ਉਹਨੂੰ ਸੱਚ ਮੰਨ ਲਾਂ ਇੰਨੀ ਮਾੜੀ ਆ, ਤੇ ਫਿਰ ਰਿਟਾਇਰ ਹੋ ਕੇ ਕਿਹੜਾ ਫਿਰ ਪੁਲਿਸ ਬਦਲ ਜਾਂਦੀ ਹੈ? ਉਹਨਾਂ ਤੋਂ ਪਾਣੀ ਕਿਵੇਂ ਪੀਤਾ ਜਾ ਸਕਦਾ ਫਿਰ, ਜੇ ਆਹੀ ਗੱਲ ਆ ਤਾਂ?
ਦੇਖੋ, ਅੱਗੇ ਵੀ ਇੱਕ ਪੱਤਰਕਾਰ ਵੀਰ ਨੇ ਸਵਾਲ ਕੀਤਾ ਕਿ ਜਿਹੜੀ ਪੁਲਿਸ ਨੇ ਇੰਨਾ ਜ਼ਬਰ ਕੀਤਾ ਤੇ ਉਹੀ ਪੁਲਿਸ ਡੱਲੇਵਾਲ ਸਾਹਿਬ ਨੂੰ ਪਾਣੀ ਪਿਆ ਰਹੀ ਹੈਗੀ ਆ। ਇਹਦੇ ਤੇ ਤਾਂ ਹੁਣ ਉਹੀ ਬਿਹਤਰ ਦੱਸ ਸਕਦੇ ਆ, ਉਹਨਾਂ ਦੀ ਜਥੇਬੰਦੀ ਕੁਝ ਕਹਿ ਸਕਦੀ ਹੈਗੀ ਆ। ਅਸੀਂ ਇਹਦੇ ਤੇ ਕੋਈ ਟਿੱਪਣੀ ਜਿਹੜੀ ਨਹੀਂ ਕਰਨੀ ਚਾਹੁੰਦੇ।
ਨਹੀਂ, ਪਰ ਤੁਸੀਂ ਪ੍ਰਦਰਸ਼ਨ ਤਾਂ ਉਹਨਾਂ ਲਈ ਕਰ ਰਹੇ ਹੋ ਨਾ।
ਨਹੀਂ, ਪ੍ਰਦਰਸ਼ਨ ਅਸੀਂ ਜ਼ਬਰ ਦੇ ਖਿਲਾਫ ਕਰ ਰਹੇ ਹਾਂ। ਸਾਡਾ ਪ੍ਰਦਰਸ਼ਨ ਉਹਨਾਂ ਵਾਸਤੇ ਆ ਜਿਹੜੇ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਹੋ ਗਈਆਂ, ਟਰੈਕਟਰ ਚੋਰੀ ਹੋ ਗਏ। ਜਿਹੜੇ ਆਗੂ ਸੀ ਉਹ ਤਾਂ ਰਾਤ ਛੱਡੇ ਗਏ, ਉਹ ਤਾਂ ਰਿਹਾਅ ਹੋ ਗਏ, ਪਰ ਜਿਹੜਾ ਕਿਸਾਨਾਂ ਦਾ ਉੱਥੇ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ, ਜਿਨ੍ਹਾਂ ਦੀਆਂ ਟਰਾਲੀਆਂ ਨਹੀਂ ਮਿਲ ਰਹੀਆਂ ਗੀਆਂ, ਤੇ ਪੁਲਿਸ ਕਹਿ ਰਹੀ ਆ ਕਿ ਕੁਝ ਚੋਰੀ ਨਹੀਂ ਹੋਇਆਗਾ। ਇਹ ਰੋਸਾ ਲੋਕਾਂ ਦਾ, ਕਿਸਾਨ ਦਾ ਤਾਂ ਯਾਰ ਟੱਕ ਚੋਂ ਦਾਤਰੀ ਇੱਧਰ ਉੱਧਰ ਹੋ ਜੇ ਉਹਨੂੰ ਪਰੇਸ਼ਾਨੀ ਹੁੰਦੀ ਆ, ਕਹੀ ਚੱਕੀ ਜਾਵੇ ਪਰੇਸ਼ਾਨੀ ਹੁੰਦੀ ਆ, ਤੇ ਜਿਹੜੀ ਕਿਸਾਨ ਬੈਂਕਾਂ ਤੇ ਆੜ੍ਹਤੀਆਂ ਤੇ ਸ਼ਾਹੂਕਾਰਾਂ ਦੀ ਕਰਜ਼ਾਈ ਆ, ਉਹਦਾ ਵਾਲ-ਵਾਲ ਕਰਜ਼ੇ 'ਚ ਜਕੜਿਆ ਹੋਇਆ ਹੈਗਾ। ਉਹਨੇ ਪਤਾ ਨਹੀਂ ਕਿੱਥੋਂ ਕਰਜ਼ਾ ਚੱਕ ਕੇ ਆਪਣਾ ਟਰੈਕਟਰ ਤੇ ਟਰਾਲੀ ਜਿਹੜਾ ਸੀਗਾ ਖਰੀਦਿਆ ਸੀਗਾ, ਤੇ ਉੱਤੇ ਉਹ ਕਹਿੰਦੇ ਚੋਰੀ ਨਹੀਂ ਹੋਈ, ਤੇ ਲਾਭ ਸਿੰਘ ਉੱਗੋਕੇ ਕਹਿ ਰਿਹਾ ਕਿ ਅਸੀਂ ਛੋਟੀਆਂ-ਮੋਟੀਆਂ ਜਾਂਚਾਂ ਅਸੀਂ ਜਿਹੜੀਆਂ ਕਰਦੇ ਨਹੀਂਗੇ। ਇਸ ਕਰਕੇ ਉਹਦੇ ਖਿਲਾਫ ਜਿਹੜਾ ਸਾਡੇ ਕਿਸਾਨ ਵੀਰਾਂ ਦਾ ਨੁਕਸਾਨ ਕੀਤਾ, ਉਹਨਾਂ ਨੂੰ ਲੁੱਟਿਆ, ਪੁੱਟਿਆ ਤੇ ਕੁੱਟਿਆ, ਉਹਦੇ ਖਿਲਾਫ ਪ੍ਰਦਰਸ਼ਨ ਨੇ ਅੱਜ ਪੂਰੇ ਪੰਜਾਬ ਤੇ ਪੂਰੇ ਮੁਲਕ ਦੇ ਵਿੱਚ।
ਸਰਕਾਰ ਤਾਂ ਉਸ ਧਰਨੇ ਨੂੰ ਕਿਹਾ, ਉਹਨੇ ਬੇਸਿਕਲੀ ਉਸ ਨੂੰ ਕੀ ਧਰਨੇ ਨੂੰ ਹੀ ਕਿਹਾ। ਪੰਜਾਬ ਸਰਕਾਰ ਦੇ ਮੰਤਰੀ ਕਹਿੰਦੇ ਆ ਵੀ ਪੰਜਾਬ ਦੇ ਵਿੱਚ ਬੇਰੁਜ਼ਗਾਰ ਅਸੀਂ ਨੌਕਰੀਆਂ ਨਹੀਂ ਦੇ ਪਾ ਰਹੇ ਸੀ ਧਰਨਿਆਂ ਕਰਕੇ, ਧਰਨੇ ਕਰਕੇ ਪੰਜਾਬ ਦੇ ਵਿੱਚ ਡਰੱਗ ਆ ਰਿਹਾ, ਨਸ਼ਾ ਇਹਦੇ ਕਰਕੇ ਆ। ਤੁਸੀਂ ਫਿਰ ਅੱਜ ਭਾਵੇਂ ਇੱਕ ਰੋਜ਼ਾ ਹੀ ਆ, ਇਹ ਰੋਸ ਮੁਜ਼ਾਹਰਾ ਹੈ, ਇਹਦੇ ਨਾਲ ਤੁਸੀਂ ਪੰਜਾਬ 'ਚ ਤਾਂ ਸਰਕਾਰ ਦਾ ਜੇ ਮੈਂ ਤਰਕ ਮੰਨ ਲਾਂ, ਤੁਸੀਂ ਤਾਂ ਫੇਰ ਨਸ਼ਾ ਆ ਜਾਊਗਾ ਇਹਦੇ ਨਾਲ ਤਾਂ ਪੰਜਾਬ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਨੌਕਰੀਆਂ ਦੇ ਦੇਣੀਆਂ ਸੀ ਅੱਜ ਸਰਕਾਰ ਨੇ। ਆ ਤੁਹਾਡੇ ਧਰਨੇ ਨਾਲ ਹੋਰ ਨਾ ਖੜ ਗਈਆਂ ਹੁਣ, ਕਿਉਂ ਬੇਰੁਜ਼ਗਾਰਾਂ ਦੇ ਤੁਸੀਂ ਦੁਸ਼ਮਣ ਬਣੇ ਹੋ?
ਕਿਸਾਨੀ ਧਰਨੇ ਕਰਕੇ ਕੰਮ ਹੋਰ ਵੀ ਹੋ ਰਿਹਾ, ਪੰਜਾਬ ਸਰਕਾਰ ਦੱਸਣਾ ਭੁੱਲ ਗਈ।
ਕਿਹੜਾ?
ਗਲੋਬਲ ਵਾਰਮਿੰਗ ਵੀ ਇਹਦੇ ਕਰਕੇ ਹੋ ਰਹੀ ਹੈ, ਜਿਹੜੇ ਗਲੇਸ਼ੀਅਰ ਪਿਘਲ ਰਹੇ ਆ, ਮੌਨਸੂਨ 'ਚ ਗੜਬੜ ਹੋ ਰਹੀ ਆ, ਹਨਾ, ਉਹ ਸਾਰਾ ਕੁਝ ਕਿਸਾਨੀ ਧਰਨੇ ਕਰਕੇ ਆ।
ਅੱਛਾ, ਹਾਂ,
ਇਸ ਧਰਤੀ ਤੇ ਜੋ ਸਮੱਸਿਆਵਾਂ ਨੇ ਉਹ ਕਿਸਾਨੀ ਧਰਨੇ ਕਰਕੇ ਹੋ ਰਹੀਆਂ ਨੇ।
ਮਤਲਬ
ਮਤਲਬ ਸਰਕਾਰ ਜਿਹਨੂੰ ਵੀ ਕਹਿ ਦੇ ਵੀ ਜਦੋਂ ਸ਼ਰਮ ਹੀ ਲਾਹ ਲਈ, ਹਨਾ, ਤੁਸੀਂ ਹਰ ਗੱਲ ਨੂੰ ਇਹ ਆਈਐਮ ਗਵਰਨਮੈਂਟ ਨੇ ਕਿਹਾ ਨਾ ਕਿ ਵੀ ਮਤਲਬ ਜਿਹੜਾ ਹੈਗਾ ਵੀ ਧਰਨੇ ਕਰਕੇ ਨਸ਼ਾ ਆ ਰਿਹਾ, ਆਈਐਮ ਗਵਰਨਮੈਂਟ ਕਹਿੰਦਾ ਸੀ ਜਦੋਂ ਸਰਕਾਰ ਬਣੀ ਕਿ 4 ਮਹੀਨਿਆਂ 'ਚ ਪੰਜਾਬ 'ਚੋਂ ਨਸ਼ਾ ਖਤਮ ਹੋਊਗਾ,
ਬੇਅਦਬੀ ਵੀ ਉਹਦਾ ਵੀ ਇਨਸਾਫ ਹੋਊਗਾ, ਹੋਰ ਵੀ ਮੁੱਦੇ ਕਾਫੀ ਸੀ।
ਹਾਂ, 4 ਮਹੀਨਿਆਂ 'ਚ ਨਸ਼ਾ ਖਤਮ ਹੋਊਗਾ ਤੇ 4 ਮਹੀਨੇ ਪਤਾ ਨਹੀਂ ਕਿੰਨੇ ਵਾਰੀ ਲੰਘ ਗਏ, ਹਨਾ। ਤੁਹਾਡੇ 2 ਸਾਲ ਪਹਿਲੇ ਉਦੋਂ ਤਾਂ ਕੋਈ ਧਰਨਾ ਨਹੀਂ ਸੀ, ਹਨਾ। ਉਦੋਂ ਤੁਸੀਂ ਇੰਨਾ ਵਿਕਾਸ ਕਰਤਾ ਕਿ ਦੂਜੇ ਤੀਜੇ ਮਹੀਨੇ ਸੰਗਰੂਰ 'ਚ ਲੋਕਾਂ ਨੇ ਤੁਹਾਡੀ ਗੋਡ ਨਹੀਂ ਲਵਾਤੀ, ਠੀਕ ਆ। ਉਦੋਂ ਸੰਗਰੂਰ 'ਚ ਕਿਸ ਗੱਲ ਕਰਕੇ ਹਾਰ ਗਏ ਬਈ? ਕਿ ਲੋਕ ਜ਼ਿਆਦਾ ਵਿਕਾਸ ਤੋਂ ਤੁਹਾਡੇ ਤੋਂ ਪਰੇਸ਼ਾਨ ਹੋ ਗਏ ਸੀਗੇ, ਠੀਕ ਆ। ਤੁਸੀਂ ਕਹਿੰਦੇ ਸੀ 23 ਦੀਆਂ 23 ਫਸਲਾਂ, ਉਹ ਤਾਂ ਚੁਟਕੀ ਨਾਲ ਦੇਣੀਆਂ ਸੀ ਨਾ, ਠੀਕ ਆ। ਤੇ ਚੁਟਕੀ ਵਜਾ ਲਓ ਕਿ ਸਾਰਿਆਂ ਦੇ ਹੱਥ ਟੁੰਡ ਬਣ ਗਏ ਹੁਣ, ਕਿਸੇ ਦਾ ਹੱਥ ਰਹਿ ਹੀ ਨਹੀਂ ਗਿਆ, ਇਹਦੀ ਉਂਗਲ ਰਹਿ ਹੀ ਨਹੀਂ ਗਈਗੀ ਵੀ ਚੁਟਕੀ ਮਾਰੇ MSP ਦਾ ਕਾਨੂੰਨ ਨਹੀਂ ਬਣਦਾਗਾ। ਉਹ ਤਾਂ ਧਰਨਾ 2 ਸਾਲ ਤੱਕ ਕੋਈ ਡਿੱਕਾ ਨਹੀਂ ਰਿਹਾ, 2 ਸਾਲ ਚ ਹੀ ਨਸ਼ਾ ਖਤਮ ਕਰ ਦਿੰਦੇ। ਜਿਹੜੀ ਤੁਸੀਂ ਬੇਅਦਬੀ ਦੀ ਗੱਲ ਕੀਤੀ ਸੀ ਉਹ ਇਨਸਾਫ।
ਪਰ ਮਾਫ ਕਰਿਓ, ਪਰ ਤੁਸੀਂ ਗੱਲ ਕਰੀ ਨਾ ਵੀ ਐਤਕੀ ਲੱਗਿਆ ਧਰਨਾ, ਤਾਂ ਉਹਨਾਂ ਨੇ ਤਾਂ ਐਤਕੀ ਦੀ ਵੀ ਉਦਾਹਰਨ ਦਿੱਤੀ ਆ।
ਹਾਂਜੀ,
ਆਹ ਕੋਟਕਪੂਰਾ ਤੁਹਾਡੇ ਵੀ ਇੱਧਰ ਨੇੜੇ ਹੀ ਪੈਂਦਾ ਹੈਗਾ। ਉਹ ਕਹਿੰਦੇ ਕੋਟ ਵਾਲੀ ਮੰਡੀ 'ਚ ਕਿਸਾਨੀ ਮੋਰਚੇ, ਉਹਨਾਂ ਦੇ ਕਹਿਣ ਦਾ ਸਾਫ਼-ਸਾਫ਼ ਮਤਲਬ ਇਹ ਸੀ ਕਿ ਕਿਸਾਨੀ ਮੋਰਚੇ ਕਰਕੇ ਉੱਥੇ ਜਿਹੜਾ ਬਾਸਮਤੀ ਹੈਗਾ ਕਿਸਾਨਾਂ ਦਾ ਉਹ ਤਾਂ ਰੁਲ ਗਿਆ, ਨਹੀਂ ਉਹ ਬਾਹਲਾ ਮਹਿੰਗਾ ਵਿਕਦਾ ਹੁੰਦਾ ਸੀ ਹਰ ਸਾਲ।
ਨਹੀਂ ਤੁਸੀਂ ਬਾਸਮਤੀ, ਅਸੀਂ ਤਾਂ ਉਹਨਾਂ ਨੂੰ ਕਿਹਾ ਕਿ ਤੁਸੀਂ ਇੰਡੋ ਪਾਕ ਟ੍ਰੇਡ ਖੋਲੋ, ਸੈਣੀ ਵਾਲਾ ਤੇ ਵਾਹਗਾ ਬਾਰਡਰ ਖੁੱਲੇ, ਸਾਰਾ ਮਿਡਲ ਈਸਟ ਜਿੱਥੇ ਬਿਰਿਆਨੀ ਚੱਲਦੀ ਹੈਗੀ ਆ, ਸਾਰਾ ਮਿਡਲ ਈਸਟ ਇੱਥੋਂ ਟਰਾਲੀਆਂ ਰਾਹੀਂ ਕਿਸਾਨ ਜਾ ਕੇ ਵਪਾਰ ਕਰ ਸਕਦੇ ਆ, ਠੀਕ ਹੈ। ਜੇ ਤੁਸੀਂ ਇੰਨਾ ਹੀ ਇੱਥੋਂ ਦੇ ਮਤਲਬ ਵਪਾਰੀ ਦਾ, ਕਿਸਾਨ ਦਾ, ਪੰਜਾਬ ਦੀ ਆਰਥਿਕਤਾ ਦਾ ਸੋਚਦੇ ਹੈਗੇ ਹੋ ਤੇ ਵਾਹਗਾ ਤੇ ਸੈਣੀ ਵਾਲਾ ਬਾਰਡਰ ਖੋਲ੍ਹਣ ਦੀ ਗੱਲ ਕਰੋ, ਪੰਜਾਬ ਦੇ ਲੋਕਾਂ ਦਾ ਭਲਾ ਹੋ ਜਾਊਗਾ, ਠੀਕ ਆ। ਮਤਲਬ ਜੇ ਇੱਥੇ ਤੁਸੀਂ ਕਹਿੰਦੇ ਕਿ ਇੰਡਸਟਰੀ ਦਾ ਨੁਕਸਾਨ ਹੋ ਗਿਆ, ਫਲਾਣੇ ਦਾ ਨੁਕਸਾਨ ਹੋ ਗਿਆ, ਆ ਫਰੀਦਕੋਟ ਦੀ ਸ਼ੂਗਰ ਮਿੱਲ ਇਹ ਤਾਂ ਨਹੀਂ ਧਰਨੇ ਕਰਕੇ ਬੰਦ ਹੋਏਗੀ, ਇਹਨੂੰ ਤਾਂ ਚਲਾਉਣ ਲਈ ਧਰਨੇ ਲਾਉਂਦੇ ਰਹੇ ਅਸੀਂ। ਆ ਮਾਲਵੇ ਦੀਆਂ ਸ਼ੂਗਰ ਮਿੱਲਾਂ, ਜਗਰਾਉਂ ਵਾਲੀ, ਜੀਰੇ ਵਾਲੀ, ਫਾਜ਼ਿਲਕਾ ਵਾਲੀ, ਆ ਮਾਲਵਾ ਦੀ ਇਸ ਪੱਛਮੀ ਮਾਲਵੇ ਦੇ ਵਿੱਚ ਗੰਨਾ ਹੀ ਨਹੀਂ ਰਹਿ ਗਿਆ, ਕਮਾਦ ਦੀ ਫਸਲ ਹੀ ਖਤਮ ਹੋ ਗਈ। ਆ ਫਰੀਦਕੋਟ ਦੀ ਸ਼ੂਗਰ ਮਿੱਲ ਬਾਈ ਇਹ ਆਪਣੀ ਬਿਜਲੀ ਆਪ ਬਣਾਉਂਦੀ ਸੀ ਤੇ ਵਾਧੂ ਬਿਜਲੀ ਵੇਚਦੀ ਸੀ ਬਿਜਲੀ ਮਹਿਕਮੇ ਨੂੰ, ਇੱਕ ਧੇਲੇ ਦੀ ਬਿਜਲੀ ਖਰੀਦਦੀ ਨਹੀਂ ਸੀਗੀ। ਵਧੀਆ ਚੱਲਦੀ ਏ ਜਿਹੜੀ ਇੰਡਸਟਰੀ ਇਹ, ਜਿਹਦੇ 'ਚ 1600 ਬੰਦਾ ਨੌਕਰੀ ਕਰਦਾ ਸੀ, ਇਹਦੀ ਕਪੈਸਿਟੀ ਵਧਾਉਣ ਦੀ ਜ਼ਰੂਰਤ ਸੀਗੀ, ਠੀਕ ਆ। ਅੱਜ ਉੱਥੇ ਪਲਾਟ ਕੱਟਣ ਦੀ ਤਿਆਰੀ ਆ ਉਹ ਮਿੱਲ ਬੰਦ ਕਰਕੇ, ਠੀਕ ਆ। ਤੇ ਇੱਥੇ ਜਿਹੜੇ ਦਰਖਤ ਸੀਗੇ ਉਹਨਾਂ ਨੂੰ ਜੱਫੀਆਂ ਪਾਉਂਦੇ ਸੀ ਕੁਲਤਾਰ ਸੰਧਵਾਂ ਤੇ ਗੁਰਦਿੱਤ ਸੇਖੋਂ, ਤੇ ਉਹ ਆਪਦੇ ਪੇਜਾਂ ਤੋਂ ਸਾਰੀਆਂ ਫੋਟੋਆਂ ਡਿਲੀਟ ਕਰ ਗਏ ਵੀ ਦਰਖਤ ਨਹੀਂ ਕੱਟਣ ਜਾਣ ਦੇਣਗੇ, ਤੇ ਹੁਣ ਉੱਥੇ ਪਲਾਟ ਕੱਟੇ ਜਾ ਰਹੇ ਆ, ਠੀਕ ਆ। ਇਹ ਸ਼ੂਗਰ ਮਿੱਲ ਕਿਹਨੇ ਬੰਦ ਕਰਾਈ? ਇਹਨੂੰ ਚਲਾਉਣ ਵਾਸਤੇ, ਠੀਕ ਆ, ਅਸੀਂ ਧਰਨੇ ਲਾਏ, ਇਹਨਾਂ ਨੇ ਲਾਏ, ਠੀਕ ਆ, ਇਹ ਤਾਂ ਨਹੀਂ ਅਸੀਂ ਬੰਦ ਕਰਾਈਗੀ। ਪੰਜਾਬ ਦੇ ਵਿੱਚ, ਠੀਕ ਆ, ਜਿਹੜੀ ਬਟਾਲੇ ਦੀ ਇੰਡਸਟਰੀ ਸੀ ਉਹਦਾ ਕੀ ਬਣਿਆ ਬਈ? ਸਾਡੀ ਜਲੰਧਰ ਦੀ ਸਪੋਰਟਸ ਇੰਡਸਟਰੀ ਦਾ ਕੀ ਬਣਿਆ ਬਈ? ਮੰਡੀ ਗੋਬਿੰਦਗੜ੍ਹ ਦੀ ਇੰਡਸਟਰੀ ਦਾ ਕੀ ਬਣਿਆ ਬਈ? ਪੰਜਾਬ ਦੀ ਸਾਰੀ ਦੀ ਸਾਰੀ ਇੰਡਸਟਰੀ, ਘੱਟੋ ਘੱਟ 25,000 ਸਮਾਲ ਸਕੇਲ ਇੰਡਸਟਰੀ ਦਾ ਯੂਨਿਟ 1991 ਦੀ ਨਿਊ ਇਕਨੋਮਿਕ ਪਾਲਿਸੀ ਤੋਂ ਬਾਅਦ ਬੰਦ ਹੋ ਗਿਆ, ਠੀਕ ਆ। ਧਰਨਾ ਤਾਂ ਹੋਣ ਲੱਗਾ ਫਿਰ, ਠੀਕ ਆ। ਉਹ ਸਮਾਲ ਸਕੇਲ ਇੰਡਸਟਰੀ ਦਾ ਯੂਨਿਟ ਕਿੱਧਰ ਗਏ ਉਹ?
ਕਿੱਧਰ ਗਏ ਦੱਸਦੇ ਨਾ ਉਹ, ਠੀਕ ਆ। ਜਿੰਨੀ ਐਗਰੋ ਬੇਸਡ ਇੰਡਸਟਰੀ ਸੀ, ਉਹ ਸਾਡੀਆਂ ਸ਼ੂਗਰ ਮਿੱਲਾਂ ਸੀ, ਉਹ ਕਾਟਨ ਮਿੱਲਾਂ ਸੀ, ਸਾਰੀਆਂ ਬੰਦ ਹੋ ਗਈਆਂ, ਠੀਕ ਆ। ਉਹ ਤਾਂ ਧਰਨੇ ਨੇ ਨਹੀਂ ਬੰਦ ਕੀਤੀਆਂ ਗਾ, ਠੀਕ ਆ। ਇੱਥੇ ਕੀ ਆ ਕਿ ਰਾਜ ਕਰਨ ਵਾਲੇ ਬੰਦੇ ਇੱਕ ਗੱਲ ਖੜੀ ਕਰ ਲੈਂਦੇ ਆ, ਜਿਵੇਂ ਭਾਜਪਾ ਨੇ ਖੜੀ ਕੀਤੀ ਵੀ ਇਸ ਮੁਲਕ 'ਚ ਵਿਕਾਸ ਇਸ ਕਰਕੇ ਨਹੀਂ ਹੋ ਰਿਹਾ ਵੀ ਮੁਸਲਮਾਨ ਅੜਿੱਕਾ ਬਣਦੇ ਹਰ ਗੱਲ ਤੇ।
ਨਹੀਂ, ਹੁਣ ਤਾਂ ਉਹ ਅਗਲੇ ਲੈਵਲ ਤੇ ਆ ਵੜੇ, ਹੁਣ ਤਾਂ ਕਹਿੰਦੇ ਇੱਥੇ ਡੈਮੋਕ੍ਰੇਸੀ ਹੈ ਤਾਂ ਕਰਕੇ ਨਹੀਂ ਹੋ ਰਿਹਾ।
ਆਹੋ
ਹੁਣ ਤਾਂ ਲੌਜੀਕ ਨੈਕਸਟ ਹੋ ਗਿਆ ਨਾ।
ਹਾਂ, ਤੇ ਉਹਨਾਂ ਦੇ ਬੱਚਾ bhagwant mann, ਇਹ ਬੀ ਟੀਮ ਦੇ ਮਗਰ ਹੌਲੀ ਹੌਲੀ ਚੱਲੂਗਾ ਨਾ, ਠੀਕ ਆ। ਇਹਨੇ ਪਹਿਲਾਂ ਵੀ ਜਿਵੇਂ ਹਰਿਆਣੇ 'ਚ ਆ ਵੀ ਕਿਸਾਨਾਂ ਨੂੰ ਨਖੇੜਤਾ ਵੀ ਐ ਹੋ ਜਾਊਗਾ। ਇੱਕ ਗੱਲ ਇਹਨੂੰ ਸਮਝ ਲੈਣੀ ਚਾਹੀਦੀ ਆ, ਪੰਜਾਬ 'ਚ ਕੰਮ ਹੋਣਾ ਨਹੀਂ। ਅਸੀਂ ਨਵਰੀਤ ਆਪਾਂ ਇੱਥੇ ਫਰੀਦਕੋਟ ਦੀ ਧਰਤੀ ਤੇ ਖੜੇ ਆ, ਇਹ ਬਾਬੇ ਫਰੀਦ ਦੇ ਨਾਮ ਤੇ ਵਸਿਆ ਸ਼ਹਿਰ ਆ, ਠੀਕ ਆ। ਬਾਬਾ ਫਰੀਦ ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਆ, ਠੀਕ ਆ। ਮੁਸਲਮ ਪਰਿਵਾਰ 'ਚ ਸੀ, ਪਰ ਉਹਨਾਂ ਦੀ ਮੁਸਲਮਾਨਾਂ ਤੋਂ ਵੱਧ ਮਾਨਤਾ ਇੱਥੇ ਸਿੱਖਾਂ ਤੇ ਹਿੰਦੂਆਂ 'ਚ ਆ। ਸਾਡੇ ਜਦੋਂ ਵੀਰਵਾਰ ਦੇ ਵੀਰਵਾਰ ਇੱਥੇ ਬਾਬੇ ਫਰੀਦ ਜੀ ਦੇ ਇਕੱਠ ਹੁੰਦਾ, ਠੀਕ ਆ, ਪਿੰਡਾਂ ਵਾਲੇ ਆਉਂਦੇ ਆ ਤੇ ਸ਼ਹਿਰੀ ਆਰਥਿਕਤਾ ਨੂੰ ਹੁਲਾਰਾ ਮਿਲਦਾ, ਠੀਕ ਆ। ਪਿੰਡਾਂ ਦੇ ਸਰਦਾਰ ਇੱਥੇ ਲੰਗਰ ਲਾਉਂਦੇ ਆ, ਪੇਂਡੂ ਲੋਕ ਇੱਥੇ ਲੰਗਰ ਲਾਉਂਦੇ ਜਦੋਂ ਮੇਲਾ ਹੁੰਦਾ, ਤੇ ਕਮਾਈ ਸਾਡੇ ਜਿਹੜੇ ਸ਼ਹਿਰੀ ਦੁਕਾਨਦਾਰ ਆ ਉਹ ਕਰਦੇ ਆ। ਤੁਸੀਂ ਜਿਹੜਾ ਪਿੰਡਾਂ ਤੇ ਸ਼ਹਿਰਾਂ ਵਾਲਾ ਪਾੜ ਪਾਉਣ ਵਾਲਾ, ਠੀਕ ਆ, ਇਹ ਪੰਜਾਬ ਜਿੱਡਾ ਸੌਖਾ ਨਹੀਂ ਹੈ। ਭਾਵੇਂ ਤੁਸੀਂ ਬਹੁਤ ਹਰਾਮਜ਼ਦਗੀਆਂ ਇਹਨੂੰ ਕਰੋਗੇ, ਠੀਕ ਆ। ਅੱਜ ਇੱਕ ਗੱਲ ਜਿਹੜੀ ਸਮਝ ਲੈਣੀ ਚਾਹੀਦੀ, ਜੇ ਸਾਡੇ ਕੋਈ ਸ਼ਹਿਰੀ ਵੀਰ ਵੀ ਭੁਲੇਖੇ ਚ ਹੋਣ, ਕਿ ਪੇਂਡੂ ਤੇ ਜਿਹੜੀ ਸ਼ਹਿਰੀ ਆਰਥਿਕਤਾ ਉਹ ਇੱਕੋ ਸਿੱਕੇ ਦੇ ਦੋ ਪਹਿਲੂ ਆ ਬਾਈ। ਜਦੋਂ ਕੇਂਦਰ ਦੇ ਨਾਲ ਗੱਲਬਾਤ ਚੱਲਦੀ ਸੀਗੀ ਦਿੱਲੀ ਮੋਰਚੇ ਵੇਲੇ, ਖੇਤੀਬਾੜੀ ਮੰਤਰੀ ਨਰਿੰਦਰ ਤੋਮਰ ਨੇ ਕਿਹਾ ਵੀ 18 ਲੱਖ ਕਰੋੜ ਰੁਪਈਆ ਚਾਹੀਦਾ ਪੂਰੇ ਮੁਲਕ 'ਚ ਐਮਐਸਪੀ ਤੇ ਖਰੀਦ ਗਰੰਟੀ ਦਾ ਕਾਨੂੰਨ ਬਣਾਉਣਾ। ਅਸੀਂ ਕਿਹਾ ਵੀ ਉਹ 18 ਲੱਖ ਕਰੋੜ ਰੁਪਈਆ ਜਾਊ ਕਿੱਥੇ? ਪੇਂਡੂ ਖੇਤਰ 'ਚ ਆਊ ਨਾ। 70% ਆਬਾਦੀ ਪਿੰਡਾਂ 'ਚ ਰਹਿੰਦੀ ਹੈ ਨਾ, ਪਿੰਡ ਦੇ ਕਿਸਾਨ ਦੀ ਜੇਬ 'ਚ ਆਊ, ਖੇਤੀ ਖੇਤਰ 'ਚ ਲੱਗੇ ਮਜ਼ਦੂਰ ਦੀ ਜੇਬ 'ਚ ਆਊ, ਤੇ ਉਹ ਫਿਰ ਕੀ ਕਰੂਗਾ? ਟੋਆ ਪੱਟ ਕੇ ਨੋਟਾਂ ਨੂੰ ਨੱਪ ਦੂਗਾ, ਉਹਦੀ ਖਰੀਦ ਸ਼ਕਤੀ ਵਧੂ, ਉਹ ਸ਼ਹਿਰ 'ਚ ਆਊ ਨਾ, ਠੀਕ ਆ। ਹੁਣ ਜਿੱਥੇ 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 ਨਰਮੇ ਦੀ ਫਸਲ ਬਰਬਾਦ ਹੋ ਗਈ, ਨਾ ਤਾਂ ਨਰਮਾ ਚੁਗਣ ਵਾਲੇ ਮਜ਼ਦੂਰ ਨੂੰ ਕੁਛ ਉਹਦੇ ਪੱਲੇ ਪਿਆ, ਨਾ ਨਰਮਾ ਬੀਜਣ ਵਾਲੇ ਕਿਸਾਨ ਦੇ ਕੁਛ ਪੱਲੇ ਪਿਆ, ਠੀਕ ਆ। ਜਦੋਂ ਕਿਸਾਨ ਦੀ ਫਸਲ ਮਾੜੀ ਹੁੰਦੀ ਆ, ਸ਼ਹਿਰਾਂ 'ਚ ਹੀ ਖਬਰਾਂ ਆਉਂਦੀਆਂ ਨਾ ਕਿ ਦੀਵਾਲੀ ਫਿੱਕੀ ਰਹੀ, ਠੀਕ ਆ। ਜੇ ਪਿੰਡ ਬਰਬਾਦ ਹੋਣਗੇ ਤੇ ਸ਼ਹਿਰਾਂ ਦੀ ਬਰਬਾਦੀ ਤੈਅ ਆ। ਇਸ ਕਰਕੇ ਜਿਹੜੀ ਪੇਂਡੂ ਆਰਥਿਕਤਾ, ਸਾਡੀ ਖੇਤੀ ਆਰਥਿਕਤਾ, ਜੇ ਉਹ ਸਹਿਕਦੀ ਰਹੂਗੀ ਨਾ, ਤਾਂ ਹੀ ਸਾਡੇ ਸ਼ਹਿਰਾਂ ਨੇ ਸਹਿਕਦੇ ਰਹਿਣਾ। ਇਸ ਕਰਕੇ ਇੱਥੇ ਜਿਹੜੇ ਹੁਣ ਵੱਡੇ ਵੱਡੇ ਮਾਲ ਖੁੱਲ ਰਹੇ ਆ, ਉਹ ਕਿਸਾਨ ਨਹੀਂ ਖੋਲ ਰਹੇਗੇ, ਉਹ ਵੱਡੇ ਕਾਰਪੋਰੇਟ ਘਰਾਣੇ ਖੋਲ ਰਹੇ ਆ। ਜਿਹੜੀ ਆਨਲਾਈਨ ਸ਼ਾਪਿੰਗ ਹੋ ਰਹੀ ਆ, ਉਹ ਕਿਸਾਨਾਂ ਨੇ ਨਹੀਂ ਸ਼ੁਰੂ ਕਰਵਾਈ ਗਈ, ਠੀਕ ਆ। ਆਨਲਾਈਨ ਸ਼ਾਪਿੰਗ ਅੱਗੇ ਤਾਂ ਕੋਈ ਅੜਿੱਕਾ ਨਹੀਂ ਹੈ, ਠੀਕ ਆ। ਉਹ ਕਿਸੇ ਤਰ੍ਹਾਂ ਦਾ ਕਾਰਪੋਰੇਟ ਘਰਾਣੇ ਅੱਗੇ ਕੋਈ ਅੜਿੱਕਾ ਨਹੀਂ। ਅਸਲ ਦੇ ਵਿੱਚ ਕੀ ਆ ਕਿ ਸਰਕਾਰ, ਜਿਹਨੂੰ ਕਹਿੰਦੇ ਕਿ ਹਾਥੀ ਦੇ ਦੰਦ ਦਿਖਾਉਣ ਨੂੰ ਹੋਰ ਤੇ ਖਾਣ ਨੂੰ ਹੋਰ, ਉਹ ਬਹਾਨਾ ਕੋਈ ਬਣਾਉਂਦੀ ਹੈਗੀ ਆ, ਤੇ ਨਿਸ਼ਾਨਾ ਉਹ ਕਿਤੇ ਲਾਉਂਦੀ ਆ। ਕਿਸਾਨ ਲੋਕਾਂ ਦੇ ਦੁਸ਼ਮਣ ਨਹੀਂ ਹੈ, ਇਹ ਸਰਕਾਰ ਦੀ ਸਕੀਮ ਆ। ਜੇ ਇਸ ਵਰਤਾਂਤ ਦੇ ਵਿੱਚ ਲੋਕ ਆਏ ਤਾਂ ਪੰਜਾਬ ਦੀ ਪੇਂਡੂ ਆਰਥਿਕਤਾ ਦੇ ਨਾਲ ਸ਼ਹਿਰੀ ਆਰਥਿਕਤਾ ਦਾ ਤਬਾਹ ਹੋਣਾ ਵੀ ਤੈਅ ਆ। ਇਹ ਪੰਜਾਬ ਦੇ ਲੋਕਾਂ ਨੂੰ, ਸੁਹਿਰਦ ਲੋਕਾਂ ਨੂੰ, ਧਰਮ, ਜਾਤ, ਖਿੱਤਾ, ਪੇਂਡੂ, ਸ਼ਹਿਰੀ, ਇਹ ਸਾਰੀਆਂ ਗੱਲਾਂ ਤੋਂ ਉੱਪਰ ਹੋ ਕੇ ਪੰਜਾਬੀ ਹੋਣ ਦੇ ਨਾਤੇ ਇਹ ਗੱਲ ਠੰਡੇ ਦਿਮਾਗ ਨਾਲ ਸੋਚਣੀ ਤੇ ਵਿਚਾਰਨੀ ਚਾਹੀਦੀ ਆ ਤੇ ਇਕੱਠੇ ਹੋ ਕੇ ਕੇਂਦਰ ਤੇ ਪੰਜਾਬ ਸਰਕਾਰ ਦੇ ਇਸ ਲੋਕ ਵਿਰੋਧੀ ਹੱਲੇ ਦਾ ਡਟਵਾਂ ਮੁਕਾਬਲਾ ਕਰਨਾ ਚਾਹੀਦਾ।
ਧੰਨਵਾਦ ਗੱਲਬਾਤ ਕਰਨ ਦੇ ਲਈ।
ਸ਼ੁਕਰੀਆ ਬਾਈ।
ਤੁਹਾਡਾ ਵੀ ਸ਼ੁਕਰੀਆ ਜੀ, ਧੰਨਵਾਦ।